ਜੀ।
ਹੋਰ ਵੀ ਵੱਧ ਤੋਂ ਵੱਧ ਇਹ ਪਿੰਡ ਲਈ ਕਰ ਰਹੇ ਆ।
ਜੀ।
ਇਹ ਜੋ ਕੁਝ ਕੀਤਾ ਸਹੀ ਕੀਤਾ ਪਿੰਡ ਦੇ ਵਿਕਾਸ ਲਈ ਬਹੁਤ ਵਧੀਆ ਕੰਮ ਕੀਤਾ ਆ।
ਜੀ।
ਤੇ ਬਾਕੀ ਆ ਪਿੰਡ ਦੇ ਲਾਗੇ ਬੰਨੇ ਜੋ ਵੀ ਟੈਲਾਂ ਦਾ ਸਾਰਾ ਪਿੰਡ ਇਹ ਤਕਰੀਬਨ ਬ- ਬਣਾ ਦਿੱਤਾ ਵਧੀਆ ਤੇ ਪਾਰਕ ਵੀ ਦੋਏ ਵਧੀਆ ਬਣਾਏ ਆ, ਉਹ ਠੀਕ ਠਾਕ।
ਜੀ। ਜੀ।
ਪਿੰਡ ਦੇ ਵਿਕਾਸ ਨੂੰ ਦੇਖ ਕੇ ਤਾਂ ਉਹ ਕਹਿੰਦੇ ਵੀ ਠੀਕ ਵਾ, ਵੀ ਪਿੰਡ ਦਾ ਵਧੀਆ ਵਿਕਾਸ ਵਾ। ਆਹ ਜਿਹੜਾ ਟੋਟਾ ਰਹਿੰਦਾ ਸੀਗਾ ਇਹ ਵੀ ਬਣ ਗਿਆ, ਬਾਕੀ ਪਿੰਡ 'ਚ ਤਾਂ ਵਧੀਆ ਬਣਿਆ ਆ।
ਜੀ।
ਇੰਟਰਲੋਕ ਥਾਂ ਥਾਂ ਲੱਗੀ ਹੋਈ ਆ, ਜਿੱਥੇ ਨਹੀਂ ਵੀ ਲੱਗਣੀ ਚਾਹੀਦੀ ਉੱਥੇ ਵੀ ਲਵਾਈ ਆ।
ਜੀ।
ਤੇ ਬਾਕੀ ਪਿੰਡ ਜੇ ਕੋਈ ਵਧੀਆ ਕੰਮ ਹੋਇਆ ਹੋਊਗਾ ਉਹਦੀ ਹਰ ਕੋਈ ਸਿਫਤ ਹੀ ਕਰਦਾ। ਤੇ ਸਾਡੀ ਤਾਂ ਹੁਣ ਆ ਬੇਨਤੀ ਥੋੜ੍ਹੀ ਜਿਹੀ ਆ, ਗੁਰਦੁਆਰੇ ਦਾ ਮੋਹਰਾ ਸਾਫ਼ ਕਰ ਦਿਓ, ਇੰਨਾ ਬਹੁਤ ਆ, ਇਹ ਵੀ ਕਰਾ ਦਿਓ ਨਾਲ ਲੱਗਦਾ।
ਜੀ।
ਮੈਂ ਤਾਂ ਇਹ ਕਹੂੰਗਾ, ਦੇਖੋ ਜੀ, ਸੰਨ ਇਕਾਨਵੇਂ ਤੋਂ ਲੈ ਕੇ ਤੇਈ ਤੱਕ ਕਿੰਨੀਆਂ ਪੰਚਾਇਤਾਂ ਆਈਆਂ, ਕਿਸੇ ਨੇ ਉਸ ਸ਼ਖਸ ਦਾ ਨਾਂ ਨਹੀਂ ਰੱਖਿਆ।
ਜੀ।
ਇਸ ਪੰਚਾਇਤ ਵੇਲੇ ਅਖੀਰ ਤੇ ਆ ਕੇ, ਚਲੋ ਸਮਝ ਲਓ ਹੁਣ ਅਖੀਰਲੇ ਦਮਾਂ ਤੇ ਆ ਕੇ ਉਹਨਾਂ ਦਾ ਨਾਂ ਰੱਖਿਆ ਗਿਆ।
ਜੀ।
ਬਹੁਤ ਵੱਡੀ ਮਾਣ ਵਾਲੀ ਗੱਲ ਆ ਜਿਨ੍ਹਾਂ ਨੇ ਇੱਕ ਸ਼ਹੀਦ ਨੂੰ ਚੇਤੇ ਕੀਤਾ।
ਜੀ। ਜੀ।
ਅਸੀਂ ਤਾਂ ਕਾਫੀ ਚਿਰ ਦੇ ਮਗਰ ਲੱਗੇ ਹੋਏ ਸੀ ਵੀ ਕਿਤੇ ਨਾ ਕਿਤੇ ਉਹਨਾਂ ਦੀ ਯਾਦ ਬਣੇ, ਲੇਕਿਨ ਪੰਚਾਇਤ ਵੱਲੋਂ ਇਹ ਜਿਹੜਾ ਉਪਰਾਲਾ ਕਰਕੇ ਇਹ ਉਹਨਾਂ ਦਾ ਨਾਂ ਰੱਖਿਆ ਗਿਆ, ਬਹੁਤ ਵਧੀਆ ਗੱਲ ਹੈ।
ਜੀ। ਜੀ।
ਬਹੁਤ ਹੀ ਇਹ ਸ਼ਲਾਘਾਯੋਗ ਕੰਮ ਕੀਤਾ।
ਜੀ।